ਮੇਰੇ ਸਾਰੇ ludhiana ਵਾਸੀਆਂ ਨੂੰ ਬੇਨਤੀ ਹੈ ਕਿ ਆਪਣਾ ਵੋਟ ਜ਼ਰੂਰ ਪਾਓ, ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਜ਼ਰੂਰ ਕਰੋ। ਅੱਜ ਤੁਹਾਡਾ ਦਿਨ ਹੈ, ਡੈਮੋਕ੍ਰੇਸੀ ਦਾ ਦਿਨ ਹੈ। ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਆਪਣਾ ਆਪਣਾ ਵੋਟ ਦਾ ਅਧਿਕਾਰ ਜ਼ਰੂਰ ਪਾਓ। ਸਾਰੇ ਅਰੇਂਜਮੈਂਟਸ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ ਤੁਹਾਡੀ ਸੁਰੱਖਿਆ ਵਾਸਤੇ, ਗਰਮੀ ਦੇ ਵਾਸਤੇ, ਤੇ ਇਸ ਕਰਕੇ ਮੇਰੀ ਬੇਨਤੀ ਹੈ, ਤੁਸੀਂ ਆਪਣਾ ਵੋਟ ਜ਼ਰੂਰ ਪਾਓ। ਮੇਰੇ ਸਾਰੇ ludhiana ਵਾਸੀਆਂ ਨੂੰ ਬੇਨਤੀ ਹੈ ਕਿ ਆਪਣਾ ਵੋਟ ਜ਼ਰੂਰ ਪਾਓ, ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਜ਼ਰੂਰ ਕਰੋ। ਅੱਜ ਤੁਹਾਡਾ ਦਿਨ ਹੈ, ਡੈਮੋਕ੍ਰੇਸੀ ਦਾ ਦਿਨ ਹੈ। ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਆਪਣਾ ਆਪਣਾ ਵੋਟ ਦਾ ਅਧਿਕਾਰ ਜ਼ਰੂਰ ਪਾਓ। ਸਾਰੇ ਅਰੇਂਜਮੈਂਟਸ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ ਤੁਹਾਡੀ ਸੁਰੱਖਿਆ ਵਾਸਤੇ, ਗਰਮੀ ਦੇ ਵਾਸਤੇ, ਤੇ ਇਸ ਕਰਕੇ ਮੇਰੀ ਬੇਨਤੀ ਹੈ, ਤੁਸੀਂ ਆਪਣਾ ਵੋਟ ਜ਼ਰੂਰ ਪਾਓ। ਮੇਰੇ ਸਾਰੇ ludhiana ਵਾਸੀਆਂ ਨੂੰ ਬੇਨਤੀ ਹੈ ਕਿ ਆਪਣਾ ਵੋਟ ਜ਼ਰੂਰ ਪਾਓ, ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਜ਼ਰੂਰ ਕਰੋ। ਅੱਜ ਤੁਹਾਡਾ ਦਿਨ ਹੈ, ਡੈਮੋਕ੍ਰੇਸੀ ਦਾ ਦਿਨ ਹੈ। ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਆਪਣਾ ਆਪਣਾ ਵੋਟ ਦਾ ਅਧਿਕਾਰ ਜ਼ਰੂਰ ਪਾਓ। ਸਾਰੇ ਅਰੇਂਜਮੈਂਟਸ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ ਤੁਹਾਡੀ ਸੁਰੱਖਿਆ ਵਾਸਤੇ, ਗਰਮੀ ਦੇ ਵਾਸਤੇ, ਤੇ ਇਸ ਕਰਕੇ ਮੇਰੀ ਬੇਨਤੀ ਹੈ, ਤੁਸੀਂ ਆਪਣਾ ਵੋਟ ਜ਼ਰੂਰ ਪਾਓ। ਮੇਰੇ ਸਾਰੇ ludhiana ਵਾਸੀਆਂ ਨੂੰ ਬੇਨਤੀ ਹੈ ਕਿ ਆਪਣਾ ਵੋਟ ਜ਼ਰੂਰ ਪਾਓ, ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਜ਼ਰੂਰ ਕਰੋ। ਅੱਜ ਤੁਹਾਡਾ ਦਿਨ ਹੈ, ਡੈਮੋਕ੍ਰੇਸੀ ਦਾ ਦਿਨ ਹੈ। ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਆਪਣਾ ਆਪਣਾ ਵੋਟ ਦਾ ਅਧਿਕਾਰ ਜ਼ਰੂਰ ਪਾਓ। ਸਾਰੇ ਅਰੇਂਜਮੈਂਟਸ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ ਤੁਹਾਡੀ ਸੁਰੱਖਿਆ ਵਾਸਤੇ, ਗਰਮੀ ਦੇ ਵਾਸਤੇ, ਤੇ ਇਸ ਕਰਕੇ ਮੇਰੀ ਬੇਨਤੀ ਹੈ, ਤੁਸੀਂ ਆਪਣਾ ਵੋਟ ਜ਼ਰੂਰ ਪਾਓ। ਮੇਰੇ ਸਾਰੇ ludhiana ਵਾਸੀਆਂ ਨੂੰ ਬੇਨਤੀ ਹੈ ਕਿ ਆਪਣਾ ਵੋਟ ਜ਼ਰੂਰ ਪਾਓ, ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਜ਼ਰੂਰ ਕਰੋ। ਅੱਜ ਤੁਹਾਡਾ ਦਿਨ ਹੈ, ਡੈਮੋਕ੍ਰੇਸੀ ਦਾ ਦਿਨ ਹੈ। ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਆਪਣਾ ਆਪਣਾ ਵੋਟ ਦਾ ਅਧਿਕਾਰ ਜ਼ਰੂਰ ਪਾਓ। ਸਾਰੇ ਅਰੇਂਜਮੈਂਟਸ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ ਤੁਹਾਡੀ ਸੁਰੱਖਿਆ ਵਾਸਤੇ, ਗਰਮੀ ਦੇ ਵਾਸਤੇ, ਤੇ ਇਸ ਕਰਕੇ ਮੇਰੀ ਬੇਨਤੀ ਹੈ, ਤੁਸੀਂ ਆਪਣਾ ਵੋਟ ਜ਼ਰੂਰ ਪਾਓ। ਮੇਰੇ ਸਾਰੇ ludhiana ਵਾਸੀਆਂ ਨੂੰ ਬੇਨਤੀ ਹੈ ਕਿ ਆਪਣਾ ਵੋਟ ਜ਼ਰੂਰ ਪਾਓ, ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਜ਼ਰੂਰ ਕਰੋ। ਅੱਜ ਤੁਹਾਡਾ ਦਿਨ ਹੈ, ਡੈਮੋਕ੍ਰੇਸੀ ਦਾ ਦਿਨ ਹੈ। ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਆਪਣਾ ਆਪਣਾ ਵੋਟ ਦਾ ਅਧਿਕਾਰ ਜ਼ਰੂਰ ਪਾਓ। ਸਾਰੇ ਅਰੇਂਜਮੈਂਟਸ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ ਤੁਹਾਡੀ ਸੁਰੱਖਿਆ ਵਾਸਤੇ, ਗਰਮੀ ਦੇ ਵਾਸਤੇ, ਤੇ ਇਸ ਕਰਕੇ ਮੇਰੀ ਬੇਨਤੀ ਹੈ, ਤੁਸੀਂ ਆਪਣਾ ਵੋਟ ਜ਼ਰੂਰ ਪਾਓ। ਮੇਰੇ ਸਾਰੇ ludhiana ਵਾਸੀਆਂ ਨੂੰ ਬੇਨਤੀ ਹੈ ਕਿ ਆਪਣਾ ਵੋਟ ਜ਼ਰੂਰ ਪਾਓ, ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਜ਼ਰੂਰ ਕਰੋ। ਅੱਜ ਤੁਹਾਡਾ ਦਿਨ ਹੈ, ਡੈਮੋਕ੍ਰੇਸੀ ਦਾ ਦਿਨ ਹੈ। ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਆਪਣਾ ਆਪਣਾ ਵੋਟ ਦਾ ਅਧਿਕਾਰ ਜ਼ਰੂਰ ਪਾਓ। ਸਾਰੇ ਅਰੇਂਜਮੈਂਟਸ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ ਤੁਹਾਡੀ ਸੁਰੱਖਿਆ ਵਾਸਤੇ, ਗਰਮੀ ਦੇ ਵਾਸਤੇ, ਤੇ ਇਸ ਕਰਕੇ ਮੇਰੀ ਬੇਨਤੀ ਹੈ, ਤੁਸੀਂ ਆਪਣਾ ਵੋਟ ਜ਼ਰੂਰ ਪਾਓ।
ਮੇਰੇ ਸਾਰੇ ludhiana ਵਾਸੀਆਂ ਨੂੰ ਬੇਨਤੀ ਹੈ ਕਿ ਆਪਣਾ ਵੋਟ ਜ਼ਰੂਰ ਪਾਓ, ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਜ਼ਰੂਰ ਕਰੋ। ਅੱਜ ਤੁਹਾਡਾ ਦਿਨ ਹੈ, ਡੈਮੋਕ੍ਰੇਸੀ ਦਾ ਦਿਨ ਹੈ। ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਆਪਣਾ ਆਪਣਾ ਵੋਟ ਦਾ ਅਧਿਕਾਰ ਜ਼ਰੂਰ ਪਾਓ। ਸਾਰੇ ਅਰੇਂਜਮੈਂਟਸ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ ਤੁਹਾਡੀ ਸੁਰੱਖਿਆ ਵਾਸਤੇ, ਗਰਮੀ ਦੇ ਵਾਸਤੇ, ਤੇ ਇਸ ਕਰਕੇ ਮੇਰੀ ਬੇਨਤੀ ਹੈ, ਤੁਸੀਂ ਆਪਣਾ ਵੋਟ ਜ਼ਰੂਰ ਪਾਓ।